ਤਾਂ ਇਹ ਜਾਣਕਾਰੀ ਉਹਨਾਂ ਲਈ ਹੈ ਜੀ ਜਿਹੜੇ ਪੈਦਲ ਜਾਂ ਫਿਰ ਵਹੀਕਲ ਤੇ ਮੂੰਹ ਢੱਕ ਕੇ ਘਰੋਂ ਬਾਹਰ ਨਿਕਲਦੇ ਹੈ। ਤਾਂ ਹੁਣ ਤੁਹਾਨੂੰ ਮੂੰਹ ਢੱਕਣਾ ਜਿਹੜਾ ਉਹ ਪੰਜ ਹਜ਼ਾਰ ਰੁਪਏ ਤੱਕ ਮਹਿੰਗਾ ਜਿਹੜਾ ਪੈ ਸਕਦਾ। ਅਸਲ ਦੇ ਵਿੱਚ ਆ ਨਿਊਜ਼ ਵੀ ਆ ਗਈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੁਲਿਸ ਵਿਭਾਗ ਨੂੰ ਇਹ ਹੁਕਮ ਦਿੱਤੇ ਹੈ ਤੇ ਸਖਤੀ ਨਾਲ ਲਾਗੂ ਕਰਨ ਲਈ ਵੀ ਜਿਹੜਾ ਕਿਹਾ ਕਿ ਕੋਈ ਹੁਣ ਵੀ ਜੋ ਚਾਹੇ ਉਹ ਔਰਤ ਹੈ, ਚਾਹੇ ਮਰਦ ਹੈ, ਚਾਹੇ ਆਪਣੇ ਵਹੀਕਲ ਤੇ ਜਾਂਦਾ ਹੈ ਜਾਂ ਪੈਦਲ ਜਾਂਦਾ ਹੈ, ਆਪਣਾ ਮੂੰਹ ਆ ਜਿਹੜਾ ਨਹੀਂ ਢੱਕ ਸਕੇਗਾ। ਅਜਿਹਾ ਕਿਉਂ ਕੀਤਾ ਗਿਆ? ਚੜ੍ਹਦੇ ਤੇ ਲਹਿੰਦੇ ਵਿਚਕਾਰ ਜਿਹੜਾ ਤਣਾਅ ਵਧਿਆ, ਚੜ੍ਹਦਾ ਲਹਿੰਦਾ ਯਾਨੀ ਕਿ ਪੰਜਾਬ ਤੇ ਪਾਕਿਸਤਾਨ, ਭਾਰਤ ਤੇ ਪਾਕਿਸਤਾਨ ਕਹਿ ਲਓ, ਪਿੱਛੇ ਜੇ ਕੀ ਹੋਇਆ ਆਪਾਂ ਸਾਰੇ ਜਾਣਦੇ ਹਾਂ। ਇਹਦਾ ਹਵਾਲਾ ਦਿੱਤਾ ਗਿਆ ਹੈ ਕਿ ਕੋਈ ਸ਼ੱਕੀ ਵਿਅਕਤੀ ਆਪਣੀ ਪਛਾਣ ਲੁਕਾ ਕੇ ਕੋਈ ਹਰਕਤ ਹੈ ਜਿਹੜੀ ਨਾ ਕਰ ਜੇ। ਇਹਦੇ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੁਲਿਸ ਵਿਭਾਗ ਨੂੰ ਇਹ ਹੁਕਮ ਆ ਜਿਹੜੇ ਦਿੱਤੇ ਹੈ। ਇਹਦੇ ਵਿੱਚ ਅਗਰ ਤੁਸੀਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਮੂੰਹ ਢੱਕਣੋਂ ਨਹੀਂ ਹਟਦੇ ਜਾਂ ਕੋਈ ਬਿਮਾਰੀ ਦਾ ਬਹਾਨਾ ਲਾ ਕੇ ਲੰਘੋਗੇ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਏ ਤੱਕ ਜੁਰਮਾਨਾ ਜਿਹੜਾ ਹੋ ਸਕਦਾ ਹੈ। ਇਹਦਾ ਪਹਿਲਾ ਪੜਾਅ ਸ਼ੁਰੂ ਹੋ ਚੁੱਕਿਆ ਹੈ। ਪਹਿਲੇ ਪੜਾਅ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਪੰਜਾ ਜਿਹੜੀ ਪੰਜਾਬ ਪੁਲਿਸ ਹੈ ਉਹ ਦੱਸ ਰਹੀ ਹੈ ਵੀ ਤੁਸੀਂ ਮੂੰਹ ਨਹੀਂ ਢੱਕਣਾ, ਆਪਣੀ ਪਛਾਣ ਹੈ ਜਿਹੜੀ ਉਹ ਨਹੀਂ ਛੁਪਾਉਣੀ, ਐਨਕ ਯੂਜ਼ ਕਰ ਸਕਦੇ ਹੋ ਪਰ ਮੂੰਹ ਨਹੀਂ ਢੱਕ ਸਕਦੇ, ਨਾ ਹੀ ਕਿਸੇ ਕੱਪੜੇ ਨਾਲ ਤੇ ਨਾ ਹੀ ਆਪਣੀ ਰੁਮਾਲ ਨਾਲ, ਚਾਹੇ ਤੁਸੀਂ ਪੈਦਲ ਤੁਰੇ ਜਾਂਦੇ ਹੋ ਜਾਂ ਫਿਰ ਤੁਸੀਂ ਬਾਈਕ ਤੇ ਸਕੂਟਰੀ ਤੇ ਹੋ। ਤਾਂ ਇਹ ਪਹਿਲੇ ਪੜਾਅ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ। ਜੇ ਲੋਕ ਫਿਰ ਵੀ ਨਹੀਂ ਮੰਨਦੇ, ਸੁਧਰਦੇ ਨਹੀਂ, ਤਾਂ ਇਸ ਤੋਂ ਬਾਅਦ ਸਖਤੀ ਨਾਲ ਚਲਾਨ ਹੈ ਜਿਹੜੇ ਉਹ ਕੀਤੇ ਜਾਣਗੇ ਪੁਲਿਸ ਦੇ ਵੱਲੋਂ। ਤਾਂ ਆਹ ਸਕਰੀਨ ਤੇ ਨਿਊਜ਼ ਦੇਖ ਲਿਓ, ਇਹ ਨਿਊਜ਼ ਆ ਰਹੀ ਹੈ। ਇਸ ਤੋਂ ਇਲਾਵਾ ਘੱਲੂਘਾਰੇ ਨੂੰ ਲੈ ਕੇ ਵੀ ਇਹ ਗੱਲ ਕਹੀ ਜਾ ਰਹੀ ਹੈ, ਕੋਈ ਗਲਤ ਵਿਅਕਤੀ ਹੈ ਜਿਹੜਾ ਉਹ ਹਰਕਤ ਨਾ ਕਰ ਜੇ ਆਪਣੀ ਪਛਾਣ ਲੁਕਾ ਕੇ, ਆਪਣਾ ਮੂੰਹ ਬੰਨ੍ਹ ਕੇ। ਇਸ ਕਰਕੇ ਪੁਲਿਸ ਨੇ ਇਹ ਵੀ ਕਿਹਾ ਕਿ ਜੇ ਕੋਈ ਸ਼ੱਕੀ ਵਿਅਕਤੀ ਆਉਂਦਾ ਹੈ, ਉਹ ਮੂੰਹ ਢੱਕਿਆ ਹੋਊਗਾ ਤਾਂ ਛੇਤੀ ਫੜਿਆ ਜਾਊ। ਤਾਂ ਕਰਕੇ ਇਹ ਨਿਯਮ ਜਿਹੜੇ ਲਾਗੂ ਕਰਨ ਲਈ ਕਿਹਾ ਗਿਆ ਹੈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੀ ਅਗਰ ਤੁਸੀਂ ਮੂੰਹ ਬੰਨ੍ਹ ਕੇ ਜਾਂਦੇ ਹੋ ਤਾਂ ਪਛਾਣ ਹੈ ਜਿਹੜੀ ਲੁਕ ਜਾਂਦੀ ਹੈ, ਕੋਈ ਗਲਤ ਬੰਦਾ ਇਸ ਦਾ ਸਹਾਰਾ ਲੈ ਕੇ ਜਿਹੜਾ ਲੰਘ ਜਾਂਦਾ ਹੈ, ਆਪ ਦਾ ਜੋ ਉਹਨੇ ਕੰਮ ਕਰਨਾ ਹੁੰਦਾ ਉਹ ਕਰ ਜਾਂਦਾ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।